ਦੀਵਾਲੀ ਦਾ ਨਾਂ ਸੁਣਦੇ ਹੀ ਸਾਡੇ ਮਨ 'ਚ ਸਭ ਤੋਂ ਪਹਿਲਾਂ ਕੀ ਆਉਂਦਾ ਹੈ? ਦੀਏ, ਪਟਾਖੇ, ਮਿਠਾਈਆਂ ਅਤੇ ਖੁਸ਼ੀਆਂ ਦੀ ਰੌਸ਼ਨੀ। ਪਰ ਕੀ ਤੁਸੀਂ ਜਾਣਦੇ ਹੋ ਕਿ ਸਾਡੇ ਭਾਰਤ ਵਿੱਚ ਕਈ ਥਾਵਾਂ ਤੇ ਦੀਵਾਲੀ ਬਹੁਤ ਖਾਸ ਅਤੇ ਅਲੱਗ ਢੰਗ ਨਾਲ ਮਨਾਈ ਜਾਂਦੀ ਹੈ, ਜਿਨ੍ਹਾਂ ਬਾਰੇ ਸ਼ਾਇਦ ਹਰ ਕਿਸੇ ਨੂੰ ਪਤਾ ਨਹੀਂ। ਆਓ ਅੱਜ ਜਾਣਦੇ ਹਾਂ ਭਾਰਤ ਦੀਆਂ ਕੁਝ ਯੂਨੀਕ ਦੀਵਾਲੀਆਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰੀਏ ਬੰਗਾਲ ਦੀ। ਬੰਗਾਲ ਵਿੱਚ ਦੀਵਾਲੀ ਦੀ ਰਾਤ ਕੁਝ ਬਿਲਕੁਲ ਵੱਖਰੀ ਹੁੰਦੀ ਹੈ। ਇੱਥੇ ਦੀਵਾਲੀ ਵਾਲੇ ਦਿਨ ਮਾਂ ਕਾਲੀ ਦੀ ਪੂਜਾ ਹੁੰਦੀ ਹੈ, ਉਹ ਵੀ ਕਿਸੇ ਮੰਦਿਰ 'ਚ ਨਹੀਂ, ਸਿੱਧੇ ਸ਼ਮਸ਼ਾਨ ਘਾਟ 'ਚ। ਕੋਲਕਾਤਾ ਦੇ ਕੇਵੜਾ ਤਾਲ ਮਹਾਸ਼ਮਸ਼ਾਨ, ਜਿੱਥੇ ਚੌਵੀ ਘੰਟੇ ਚਿਤਾਵਾਂ ਸੜਦੀਆਂ ਰਹਿੰਦੀਆਂ ਹਨ, ਉੱਥੇ ਪਿਛਲੇ ਇੱਕ ਸੌ ਚੌਵਨ ਸਾਲਾਂ ਤੋਂ ਇੱਕ ਅਨੋਖੀ ਕਾਲੀ ਪੂਜਾ ਹੁੰਦੀ ਆ ਰਹੀ ਹੈ। ਇਹ ਜਗ੍ਹਾ ਪ੍ਰਸਿੱਧ ਕਾਲੀ ਘਾਟ ਮੰਦਿਰ ਦੇ ਨੇੜੇ ਹੈ। ਇੱਥੇ ਦੇ ਲੋਕ ਕਹਿੰਦੇ ਹਨ, ਜਦ ਤੱਕ ਸ਼ਮਸ਼ਾਨ ਵਿੱਚ ਕੋਈ ਸ਼ਵ ਨਹੀਂ ਆਉਂਦਾ, ਮਾਂ ਕਾਲੀ ਨੂੰ ਭੋਗ ਨਹੀਂ ਚੜਾਇਆ ਜਾਂਦਾ। ਇੰਨਾ ਹੀ ਨਹੀਂ, ਪੂਜਾ ਦੇ ਸਮੇਂ ਇੱਕ ਜਲਦੀ ਚਿਤਾ ਨੂੰ ਪੰਡਾਲ ਵਿੱਚ ਰੱਖਿਆ ਜਾਂਦਾ ਹੈ। ਸੋਚੋ, ਦੀਵਾਲੀ ਦੀ ਰਾਤ ਤੇ ਚਾਰੋਂ ਪਾਸੇ ਸੜਦੀਆਂ ਚਿਤਾਵਾਂ, ਭੈ ਤੇ ਭਗਤੀ ਦੋਵਾਂ ਦਾ ਮਿਲਾਪ। ਇਸ ਪੂਜਾ ਦੀ ਸ਼ੁਰੂਆਤ ਲਗਭਗ ਅੱਠ ਸੌ ਸੱਤਰ 'ਚ ਇੱਕ ਕਪਾਲੀ ਸਾਧੂ ਨੇ ਕੀਤੀ ਸੀ। ਕਿਹਾ ਜਾਂਦਾ ਹੈ ਕਿ ਉਸ ਤੋਂ ਬਾਅਦ ਇਹ ਰਿਵਾਜ ਕਦੇ ਨਹੀਂ ਟੁੱਟਿਆ। ਮਾਂ ਕਾਲੀ ਦੀ ਮੂਰਤੀ ਵੀ ਇੱਥੇ ਕੁਝ ਵੱਖਰੀ ਹੁੰਦੀ ਹੈ। ਆਮ ਤੌਰ ਤੇ ਮਾਂ ਕਾਲੀ ਦੀ ਪ੍ਰਤਿਮਾ ਨੂੰ ਅੱਠ ਜਾਂ ਬਾਰਾਂ ਹੱਥਾਂ ਨਾਲ ਦਰਸਾਇਆ ਜਾਂਦਾ ਹੈ ਅਤੇ ਉਹਨਾਂ ਦੀ ਜੀਭਾ ਬਾਹਰ ਵੱਲ ਹੁੰਦੀ ਹੈ, ਪਰ ਇਸ ਪੂਜਾ ਵਿੱਚ ਸਿਰਫ ਦੋ ਹੱਥ ਹੁੰਦੇ ਹਨ ਅਤੇ ਜੀਭ ਅੰਦਰ ਦੀ ਹੋਰ ਹੁੰਦੀ ਹੈ। ਇਹ ਕਾਲੀ ਵਿਨਾਸ਼ ਦੀ ਨਹੀਂ, ਸੰਯਮ ਅਤੇ ਸਾਧਨਾ ਦੀ ਪ੍ਰਤੀਕ ਮੰਨੀ ਜਾਂਦੀ ਹੈ। ਹੁਣ ਚੱਲਦੇ ਹਾਂ ਕੋਲਕਾਤਾ ਦੇ ਇੱਕ ਹੋਰ ਕੋਨੇ ਵਿੱਚ, ਜਿੱਥੇ ਦੀਵਾਲੀ ਅਤੇ ਕਾਲੀ ਪੂਜਾ ਨੂੰ ਵਿਦੇਸ਼ੀ ਰੰਗ ਮਿਲਿਆ ਹੈ। ਇਹ ਹੈ ਟੰਗਰਾ ਦਾ ਚਾਈਨੀਜ਼ ਕਾਲੀ ਮੰਦਿਰ। ਇੱਥੇ ਹਿੰਦੂ ਅਤੇ ਚੀਨੀ ਸੱਭਿਆਚਾਰ ਦਾ ਸ਼ਾਨਦਾਰ ਮਿਲਾਪ ਦਿਖਦਾ ਹੈ। ਲਗਭਗ ਸੱਠ ਸਾਲ ਪਹਿਲਾਂ ਇੱਕ ਚੀਨੀ ਬੱਚਾ ਬਹੁਤ ਬਿਮਾਰ ਹੋ ਗਿਆ ਸੀ। ਜਦ ਸਾਰੇ ਇਲਾਜ ਨਾਕਾਮ ਹੋ ਗਏ, ਪਰਿਵਾਰ ਨੇ ਇੱਕ ਦਰਖਤ ਹੇਠ ਰੱਖੀ ਨਾਰਾਇਣ ਸ਼ਿਲਾ ਦੀ ਪੂਜਾ ਕੀਤੀ। ਕੁਝ ਦਿਨਾਂ ਬਾਅਦ ਬੱਚਾ ਪੂਰੀ ਤਰ੍ਹਾਂ ਠੀਕ ਹੋ ਗਿਆ। ਉਸ ਤੋਂ ਬਾਅਦ ਚੀਨੀ ਕਮਿਊਨਿਟੀ ਨੇ ਮਾਂ ਕਾਲੀ ਨੂੰ ਆਪਣੀ ਦੇਵੀ ਮੰਨ ਲਿਆ ਅਤੇ ਮਿਲ ਕੇ ਇੱਕ ਮੰਦਿਰ ਬਣਾਇਆ। ਅੱਜ ਵੀ ਇੱਥੇ ਚੀਨ ਤੋਂ ਲੈ ਕੇ ਬੀਜਿੰਗ ਤੱਕ ਤੋਂ ਭਗਤ ਆਉਂਦੇ ਹਨ। ਖਾਸ ਗੱਲ ਇਹ ਹੈ ਕਿ ਇੱਥੇ ਸਿਰਫ ਸ਼ਾਕਾਹਾਰੀ ਭੋਗ ਹੀ ਚੜਾਇਆ ਜਾਂਦਾ ਹੈ, ਕਿਉਂਕਿ ਇੱਥੇ ਦੀ ਪੂਜਾ ਵਿੱਚ ਨਾਰਾਇਣ ਸ਼ਿਲਾ ਰੱਖੀ ਗਈ ਹੈ। ਸੱਤ ਅਨੋਖੀ ਦੀਵਾਲੀਆਂ ਦੀ ਇਸ ਸੀਰੀਜ਼ ਵਿੱਚ ਸਿਰਫ ਬੰਗਾਲ ਹੀ ਨਹੀਂ, ਸਾਰੇ ਦੇਸ਼ ਦੀਆਂ ਵਿਲੱਖਣ ਰਿਵਾਇਤਾਂ ਸ਼ਾਮਿਲ ਹਨ। ਜਿਵੇਂ ਅਰੁਣਾਚਲ ਪ੍ਰਦੇਸ਼ ਵਿੱਚ ਦੀਵਾਲੀ ਪਟਾਖਿਆਂ ਨਾਲ ਨਹੀਂ, ਸਗੋਂ ਮੱਖਣ ਦੇ ਦੀਏ, ਬਟਰ ਲੈਂਪਸ ਨਾਲ ਮਨਾਈ ਜਾਂਦੀ ਹੈ। ਇੱਥੇ ਦੀ ਦੀਵਾਲੀ ਪੂਰੀ ਤਰ੍ਹਾਂ ਈਕੋ ਫ੍ਰੈਂਡਲੀ ਹੁੰਦੀ ਹੈ। ਕੇਰਲਾ ਦੇ ਕਾਸਰਗੋਡ 'ਚ ਲੋਕ ਦਰੱਖਤ ਦੀਆਂ ਸੱਤ ਟਹਿਣੀਆਂ ਨਾਲ ਲੱਕੜ ਦਾ ਦੀਪ ਸਤੰਭ ਪੋਲੀਐਂਥਰਮ ਪਾਲਾ ਬਣਾਉਂਦੇ ਹਨ ਅਤੇ ਸਿੱਕਿਮ ਵਿੱਚ ਦੀਵਾਲੀ ਨੂੰ ਤਿਹਾਰ ਕਿਹਾ ਜਾਂਦਾ ਹੈ, ਜਿੱਥੇ ਕੌਆਂ, ਕੁੱਤਿਆਂ, ਗਾਇਆਂ ਅਤੇ ਬੈਲਾਂ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਮਾਨਤਾ ਹੈ ਕਿ ਯਮਰਾਜ ਦੀ ਭੈਣ ਯਮੁਨਾ ਨੇ ਇਹਨਾਂ ਜੀਵਾਂ ਨੂੰ ਯਮ ਦੇ ਦੂਤ ਵਜੋਂ ਭੇਜਿਆ ਸੀ।
ਹਰ ਰਾਜ ਦੀ ਆਪਣੀ ਕਹਾਣੀ ਹੈ, ਆਪਣੀ ਦੀਵਾਲੀ ਹੈ। ਕਿਤੇ ਸ਼ਾਂਤੀ ਦੀ ਰੌਸ਼ਨੀ ਹੈ, ਕਿਤੇ ਭਗਤੀ ਦੀ ਅੱਗ। ਬੰਗਾਲ ਦਾ ਸ਼ਮਸ਼ਾਨ, ਅਰੁਣਾਚਲ ਦੇ ਮੱਖਣ ਦੇ ਦੀਏ, ਕੇਰਲਾ ਦਾ ਲੱਕੜ ਦਾ ਦੀਪ ਸਤੰਭ ਤੇ ਸਿੱਕਿਮ ਦੀ ਪਸ਼ੂ ਪੂਜਾ, ਸਭ ਇੱਕੋ ਗੱਲ ਕਹਿੰਦੇ ਹਨ: ਅੰਧਕਾਰ ਕਿੰਨਾ ਵੀ ਡੂੰਘਾ ਕਿਉਂ ਨਾ ਹੋਵੇ, ਰੌਸ਼ਨੀ ਆਪਣਾ ਰਾਹ ਬਣਾ ਹੀ ਲੈਂਦੀ ਹੈ। ਇਹ ਸੀ ਸੱਤ ਅਨੋਖੀਆਂ ਦੀਵਾਲੀਆਂ ਸੀਰੀਜ਼ ਦੀ ਕੋਲਕਾਤਾ ਦੀ ਕਾਲੀ ਪੂਜਾ ਦੀ ਕਹਾਣੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟਸ 'ਚ ਦੱਸੋ ਤੁਹਾਡੇ ਸ਼ਹਿਰ 'ਚ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ।